ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਨਿਹਾਲ ਸਿੰਘ ਵਾਲਾ ਵੀ ਹੈ ਤੇ ਦੂਜੇ ਪਾਸੇ ਭਦੌੜ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਖੁਸ਼ਦੀਪ ਦੇ ਘਰੋਂ ਵੀਡੀਓ ਬਣ ਰਹੀ ਹੈ ਤੇ ਇਹ ਘਰ ਸੈਦੋਕਿਆਂ ਤੋਂ ਅਲਕੜੇ ਵਾਲੀ ਸੜਕ ਦੇ ਉੱਤੇ ਹੈ। ਆਓ ਗਾਵਾਂ ਬਾਰੇ ਜਾਣਕਾਰੀ ਲਈਏ। ਚਾਰ ਨਗ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਨਗ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਿਆ, ਉਹਦੀ ਤਸੱਲੀ ਤੁਸੀਂ ਕਰੋਗੇ। ਖਰੀਦਣਾ ਤੁਸੀਂ ਆਪਦੀ ਸਮਝ ਨਾਲ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਆਓ ਮਿਲਦੇ ਹਾਂ ਤੇ ਕਰਦੇ ਹਾਂ ਸ਼ੁਰੂਆਤ ਇੱਕ ਗੱਭਣ ਬਹੁਤ ਸੋਹਣੀ ਵੈੜ ਇਸੇ ਤੋਂ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਚਾਰ ਗਾਵਾਂ ਅੱਜ ਦਿਖਾ ਰਹੇ ਹਾਂ ਬਾਈ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਤੇਰੇ ਹੱਥ ਹੀ ਖੜੀ ਹੈ।
ਇਹ ਪਹਿਲਣ ਆ ਜੀ ਵੱਛੀ ਤੇ ਦੋ ਦੰਦ ਆ ਜੀ, ਦਿਨ ਇਹਦੇ ਹਜੇ ਪਏ ਆ ਬਾਰਾਂ ਤੇਰਾਂ।
ਹੂੰ ਠੀਕ ਹੈ।
ਤੇ ਇਹਦਾ ਰਿਕਾਰਡ ਵਗੈਰਾ ਸਾਰਾ ਕੁਝ ਮਿਲ ਜੂਗਾ ਤੇ ਹਾਈਟ ਆਪਾਂ ਇੱਥੋਂ ਹੀ ਖੜ ਕੇ ਜੱਜ ਕਰਾਉਂਦੇ ਆ, ਵੱਡੀ ਹਾਈਟ ਦੀ ਪੂਰੀ ਲੰਬੀ ਲੰਜੀ ਵੱਛੀ ਆ ਜੀ।
ਠੀਕ ਹੈ।
ਦਿਨ ਬਾਰਾਂ ਪੰਦਰਾਂ ਖੁੱਲੇ ਹੀ ਲੈ ਜੂਗੀ ਸੌਖੇ ਜੀ।
ਕੀ ਡਿਮਾਂਡ ਡਿਮਾਂਡ ਕੀ ਰਹਿਣੀ ਹੈ ਜੀ?
ਡਿਮਾਂਡ ਜਗਜੀਤ ਵੀਰੇ ਇਹਦਾ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਕਰਦੇ ਆ ਜੀ। ਬਾਕੀ ਕੋਈ ਜਿੰਨੇ ਦੀ ਪਸੰਦ ਹੋਈ ਅਗਲੇ ਦੇ ਕੋਲ ਆ ਕੇ ਵੱਛੀ ਆਪਾਂ ਦੇ ਦਾਂਗੇ ਜੀ।
ਠੀਕ ਹੈ। ਸੋ ਦੋਸਤੋ, ਸੌਦੇ ਕੋਲ ਆਇਆਂ ਤੋਂ ਹੁੰਦੇ ਆ ਹਮੇਸ਼ਾ। ਪਹਿਲਣ ਵੈੜ ਹੈ, ਦਿਨ ਹਜੇ ਲੈਂਦੀ ਹੈ ਸੂਣ ਚ। ਵੱਡਾ ਢਾਂਚਾ ਹੈ, ਕਮਾਲ ਆ।
ਕਿਉਂਕਿ ਜਦੋਂ ਜਗਜੀਤ ਵੀਰੇ ਇਹੀ ਵੱਛੀ ਤਿਆਰ ਹੋ ਗਈ, ਇਹਦੀ ਕੀਮਤ ਇਦੋਂ ਵਧਣੀ ਆ, ਘਟਣੀ ਤਾਂ ਹੈ ਨਹੀਂ।
ਹੂੰ
ਚੰਗੀ ਵੱਛੀ ਆ, ਪਹਿਲਣ ਵੱਛੀ ਆ, ਹਾਈਟ ਲੈਂਥ ਵਾਲੀ ਵੱਡੀ, ਚੰਗੇ ਬੋਡੀ weight ਦੀ।
ਹੂੰ
ਬੰਨ ਹਣਾ।
ਸੋ ਇਹ ਦੋਸਤੋ ਪਹਿਲੇ ਨੰਬਰ ਤੇ ਵੈੜ।
ਤੇ ਇੱਕ ਨਾ ਖੁੱਲੀ ਆਈ ਕਰਕੇ ਥੋੜਾ ਧੱਕਾ ਕਰਦੀ ਆ, ਰਾਤ ਹਨੇਰੇ ਹੋਈ ਆਈ ਸੀਗੀ।
ਹੂੰ ਠੀਕ ਹੈ। ਜਿਹੜੀ ਦੋ ਨੰਬਰ ਤੇ ਗਾਂ?
ਇਹ ਗਾਂ ਜਗਜੀਤ ਵੀਰੇ ਤੀਜਾ ਸੂਆ ਜੀ, ਸੂਈ ਆ ਹੁਣ।
ਹੂੰ
ਸਟ੍ਰਾਈਕਰ ਦੀ ਇਹ ਆਪ ਦੱਸਿਆ ਆਪਾਂ ਨੂੰ ਮਾਲਕਾਂ ਨੇ, ਇਹ ਵੀ ਇਸ ਦੇ ਮੈਜਿਕ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਬਹੁਤ ਸੋਹਣੀ ਨੂੰ।
ਵੱਛੀ ਕਿੱਧਰ ਹੈ? ਇੱਧਰ ਜਿਹੜੀ
ਉਹ ਸਾਹਮਣੇ ਬੈਠੀ ਆ, ਦਿਖਾ ਆਨੇ ਆਪਾਂ ਜੀ।
ਓਕੇ।
ਪਹਿਲਾਂ ਇਹਦੇ ਚਾਰ ਚੁਫੇਰੇ ਕੈਮਰਾ ਮਾਰ ਦੋ, ਭੱਜਦੀ ਇਹ ਵੀ ਜ਼ਿਆਦੇ ਜੀ, ਖੜੀ ਰਹਿਣ ਦੇ। ਦੋਨੇ ਸਾਈਡੀ ਬੇਨਸ ਬੂਨਸ ਮਿਲਕ ਪਾਈਪਲਾਈਨ ਬਹੁਤ ਸੋਹਣੀ ਆ ਬੈਠ ਦੇ। ਤੇ ਇਹਦਾ ਜੀ ਪਹਿਲੇ ਸੂਏ ਦਾ ਉਹ ਕਹਿੰਦੇ ਸਾਡੇ ਕੋਲੇ ਅਠੱਤੀ ਚਾਲੀ ਕਿਲੋ ਤੇ ਚੱਲੀ ਆ। ਦੂਜੇ ਸੂਏ ਜਾਣੀ ਪੰਜਾਹ ਪਲੱਸ ਇਹਨੇ ਪੀਕ ਦੁੱਧ ਆਪਦਾ ਕਰਿਆ ਜੀ। ਤੀਜਾ ਸੂਆ ਹੁਣ ਗਾਂ ਦੇਖੋ ਜੀ ਕਿੰਨਾ ਦੁੱਧ ਕਰਦੀ ਆ।
ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਜਗਜੀਤ ਵੀਰੇ ਆਪਾਂ ਵੈੜ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਸਵਾ ਦੋ ਢਾਈ ਜਿੰਨਾ ਮਰਜ਼ੀ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਇਹ ਵੈੜ ਆਪਾਂ ਦਵਾਂਗੇ ਜੀ।
ਦੁੱਧ ਪੂਰਾ ਹੀ ਚੰਗਾ ਪਾਊਗੀ ਜਿੰਨਾ ਵੀ ਕਹਿ ਲਈਏ।
ਤੋਰ ਦਈਏ?
ਤੋਰ ਪੁੱਤ।
ਸੋ ਦੋਸਤੋ ਢਾਂਚਾ ਦੇਖ ਲਓ, ਹਵਾਨਾ ਦੇਖ ਲਓ, ਹਵਾਨੇ ਤੇ ਨਾੜਾਂ ਬਹੁਤ ਚੰਗਾ। ਉਹ ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਚੰਗੇ ਭਾਰੇ ਵਜਨ ਦੀ ਹੈ, ਪੂਰਾ ਬਾਡੀ weight ਹੈ, ਹਾਈਟ ਲੈਂਥ ਸੋਹਣੀ ਹੈ।
ਹੌਲੀ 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 ਸ਼ੇਰਾ, ਅਜੇ ਭਾਲਾ ਜਗਜੀਤ ਵੀਰੇ ਅਡਰ ਚ ਪਾਈ ਵੀ।
ਹੂੰ
ਜਦੋਂ ਜਦੋਂ ਭਾਲ ਭੁੱਲ ਲਾਤੀ ਅਡਰ ਤਾਂ ਨੂੰ ਬੈਠ ਨੇ ਚੱਕ ਜਾਣਾਗਾ। ਜਿਆਦੇ ਤਸੱਲੀ ਵਾਲੀ ਗਾਂ ਕਰਕੇ ਆਪਾਂ ਗਾਂ ਲਈ ਆ। ਆਪਣੇ ਆਪ ਦਾ ਮੰਨ ਕੇ ਚੱਲੋ ਵੀ ਖਾਸ ਫਾਰਮਾ ਹੋ ਗਏ ਘੱਟ ਤੋਂ ਘੱਟ, ਆਪਣੇ ਬੰਦੇ ਨੇ ਦੱਸਿਆ ਜਿਹੜੇ ਮਿੱਤਰ ਨੇ ਗਾਂ ਲੈ ਕੇ ਦਿੱਤੀ ਆ। ਬੰਦੇ ਪੁੱਤ ਬੱਚੇ ਤੇ ਹੀ, ਉਹ ਬੱਚੀ ਹੈ ਜੀ ਜਿਹਦੇ ਕੋਲ ਗਈ ਹੈ ਇਹ।
ਠੀਕ।
ਤੇ ਵੀ ਤੀਹ ਕੁ ਸਾਲ ਤੋਂ ਪਲੱਸ ਹੋ ਗਿਆ ਜੀ ਉਹਨਾਂ ਨੂੰ ਫਾਰਮ ਤੇ ਬਰੀਡ ਤੇ ਕੰਮ ਕਰਦਿਆਂ ਨੂੰ ਬੰਦਿਆਂ ਨੂੰ, ਕਿਉਂਕਿ ਤੁਰਦੀ ਤਾਂ ਕਾਹਲੀ ਕਰਦੀ ਹੈਗੀ।
ਹੂੰ
ਹੁਣ ਖੜੀ ਦੇਖੋ ਬੈੜ ਦਾ ਸਟਰਕਚਰ, ਤੇ ਬੱਚੀ ਦਿੱਤੀ ਇਹਨੇ A B S ਦੇ ਮੈਜਿਕ ਬੁੱਲ ਦੀ। ਬੱਚੀ ਦੇਖ ਲਓ ਫੁੱਲ ਹੈਵੀ ਤੇ ਵਧੀਆ ਸੋਹਣੀ ਸੁਨੱਖੀ ਬੱਚੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ।
ਕੋਈ ਬੱਚੀ ਤੋਂ ਬਿਨਾਂ ਲਿਆਉਣ ਵਾਲਾ ਚਾਹਵਾਨ ਵੀ ਹੋਇਆ, ਆਪ ਵੀ ਵੀਹ ਹਜ਼ਾਰ ਰੁਪਏ ਦੀ ਇਹਦੀ ਬੱਚੀ ਵੀ ਕੱਟ ਲਾਂਗੇ ਜੀ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ?
ਇਹ ਜੀ ਚਾਰ ਦੰਦ ਵਹਿੜ ਆ ਤੇ ਛੇਵਾਂ ਦਿਨ ਅੱਜ ਸੂਈ ਨੂੰ, ਤੇ ਹਾਂ ਸੱਤਵਾਂ ਸੱਤਵਾਂ ਦਿਨ ਹੋ ਗਿਆ ਅੱਜ ਸੂਈ ਨੂੰ।
ਹੂੰ ਹੂੰ
ਮਾੜੀ ਮੋਟੀ ਹਲਕੀ ਫੁਲਕੀ ਸਵੈਲਿੰਗ ਵੀ ਆ ਹਜੇ ਅਡਰ ਤੇ ਜੀ।
ਹੂੰ
ਦੁੱਧ ਹੁਣ ਇਹਦੇ ਥੱਲੇ ਸਤਾਈ ਅਠਾਈ ਕਿਲੋ ਵਾਂਗੂ ਨੈਟ ਤਿਆਰ ਆ ਜੀ।
ਠੀਕ ਹੈ।
ਹਾਂਜੀ।
ਕੀ ਰੇਟ ਰਹੂ?
ਤੋਰ ਪੁੱਤ ਓਏ। ਰੇਟ ਜੀ ਇਹ ਬੈੜ ਦੇ ਦਾਂਗੇ ਆਪਾਂ ਜੈਸ ਤੇ ਨੋ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਜੀ।
ਬੱਚਾ ਇਹਦੇ ਨਾਲ?
ਬੱਚਾ ਜੀ।
ਸੋ ਇੱਕ ਤੀਹ ਦੀ ਦੋਸਤੋ।
ਇਹ ਬੱਚੇ ਤਾਂ ਦੋਨੇ ਇੱਧਰ ਖੜੇ ਆ। ਦੁੱਧ ਦੋ ਟਾਈਮ ਆਪਣੇ ਘਰੇ ਜੀ, ਕੋਈ ਵੀ ਭਰਾ ਸੂਈ ਵੀ ਗਾਂ ਦੀ ਮਿਲਕਿੰਗ ਕਰਕੇ ਲਿਆ ਸਕਦਾ ਜੀ,
ਹੂੰ
ਆਪਦੀ ਫੁੱਲ ਤਸੱਲੀ ਕਰਕੇ। ਚਲੋ।
ਸੋ ਇਹ ਇਹਦੇ ਹਵਾਨੇ ਦੀ ਬਣਾਵਟ ਹੈ।
ਦੁੱਧ ਤਾਂ ਜੇ ਕਿਸੇ ਭਰਾ ਕੋਲੇ ਖੁੱਲੀ ਛੱਡਣ ਦਾ, ਲੈ ਚੱਲ ਪੁੱਤ ਅੰਦਰ, ਪ੍ਰਬੰਧ ਹੋਇਆ, ਇਹ ਹੋਰ ਵੀ ਚੰਗਾ ਵਧੂ ਕਿਉਂਕਿ ਖੁੱਲੀ ਫਿਰਦੀ ਆਈ ਆ ਬੈੜ ਜੀ।
ਹੂੰ ਇਹ ਇਧਰਲੇ ਪਾਸੇ ਭਲੂਣ ਹੈ ਕਿ ਦੁੱਧ ਘੱਟ ਹੈ ਪਰਲੇ ਪਾਸੇ ਦੀ?
ਉਸ ਤਾਂ ਜਗਜੀਤ ਵੀਰੇ ਭਾਲ ਵੀ ਆ, ਨਹੀਂ ਦੁੱਧ ਨਹੀਂ ਘੱਟ ਜੀ।
ਹੂੰ
ਕੁਛ ਬੱਚੀ ਦਾ ਹਜੇ ਅਡਰ ਦਾ ਡਿਜ਼ਾਈਨ ਹੀ ਇਦਾਂ ਦਾ ਜੀ, ਤੁਹਾਨੂੰ ਪਤਾ ਜਿਵੇਂ ਜਿਵੇਂ ਦੁੱਧ ਤੇ ਆਊਗੀ ਬਣਾਊਗੀ।
ਹੂੰ
ਕਈ ਵਾਰੀ ਬੱਚੀ ਨੂੰ ਹੀ ਪਹਿਲਣ ਹੁੰਦੀ ਆ, ਲੌਲ ਭਾਰੀ ਰੱਖਦੀ ਜੀ ਸਟਾਰਟਿੰਗ 'ਚ ਹੀ।
ਠੀਕ ਹੈ।
ਦੇਖੋ ਬਹਿੰਦੀ ਵੱਧ ਹੈ, ਹੁਣ ਵੀ ਇੱਧਰ ਹੀ ਬੈਠੀ ਸੀਗੀ, ਆਹ ਦੇਖੋ ਨਾ।
ਹੂੰ
ਬਾਕੀ ਸੂਈ ਵੀ ਹੈ ਜੀ, ਇਹਦਾ ਤਾਂ ਮੂਹਰੇ ਆ ਜਾਣਾਗਾ।
ਸਹੀ ਹੈ, ਦੁੱਧ ਚੋ
ਚੋ ਕੇ ਲੈ ਕੇ ਜਾਓ ਦੋ ਟਾਈਮ ਤਿੰਨ ਟਾਈਮ ਜਿੱਦਾਂ ਜਿਵੇਂ ਮਰਜ਼ੀ। ਜਦੋਂ ਆਪਾਂ ਖੁਦ ਕਹਿੰਦੇ ਆ ਇਹ ਤਾਜੀ ਸੂਈ ਹੈ ਜੀ ਕੱਲ ਸਵੇਰ ਦੀ।
ਚੌਥੇ ਨੰਬਰ ਤੇ ਜਿਹੜੀ ਗਾਂ? ਹੂੰ ਹੂੰ ਠੀਕ ਹੈ।
ਤੇ ਚੱਲ ਪੁੱਤ, ਇਹ ਥੋੜਾ ਜਿਹਾ ਕੱਲ ਹੱਥ ਨੇ ਖਾਲੀ ਗਾਂ ਵੱਧ ਕਰਤੀ ਮੁੰਡੇ ਨੇ, ਦੁੱਧ ਥੋੜਾ ਜਿਹਾ ਘੱਟ ਛੱਡਿਆ।
ਅੱਛਾ।
ਤੇ ਹਜੇ ਆ ਜਿਹੜੀ ਵੀਡੀਓ ਆ ਜੀ, ਇਹ ਮੰਨ ਕੇ ਚੱਲੋ ਵੀ ਆਪਣਾ ਸੱਤ ਕੁ ਵਜੇ ਦਾ ਹੀ ਟਾਈਮ ਆ,
ਮੇਰੇ ਖਿਆਲ ਨਾਲ ਬਸ ਸਾਢੇ ਸੱਤ ਹੋ ਗਏ ਹੋਣਗੇ।
ਸਾਢੇ ਸੱਤ ਹੋ ਗਏ ਹੋਣਗੇ। ਹਾਂਜੀ, ਤੇ ਕਿਉਂਕਿ ਕੱਲ ਵੀ ਆਪਣਾ ਪਹਿਲਾਂ ਸ਼ਾਮ ਦਾ ਵੀਡੀਓ ਦਾ ਸੀਗਾ ਇਰਾਦਾ, ਚੱਲ ਸ਼ਾਮ ਨੂੰ ਲੇਟ ਹੋ ਗਏ, ਕੱਲ ਹੱਥ ਨੇ ਸ਼ਾਮ ਨੂੰ ਲੇਟ ਹੀ ਚੋਈਆਂ ਵਹਿੜਾਂ।
ਹੂੰ
ਇਹਦੇ ਥੱਲੇ ਵੀਹ ਪਲੱਸ ਬੌਲਾ ਜੀ ਹੁਣ ਰੈਡੀ।
ਠੀਕ ਹੈ।
ਤੋਰ ਪੁੱਤ। ਦੂਜਾ ਸੂਆ ਹੈ, ਦੰਦਾਂ 'ਚ ਵੈੜ ਜੀ।
ਕੀ ਰੇਟ ਰਹਿਣਾ ਇਹਦਾ? ਰੇਟ ਕੀ ਰਹੂਗਾ?
ਚੋਣ ਚਾਣ ਜ਼ਿਆਦੇ ਚੰਗਾ ਲੱਗਿਆ, ਐਕਸਟਰਾ ਆਰਡੀਨਰੀ ਕੋਈ ਜੀ। ਰੇਟ ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ।
ਬਾਕੀ ਆਏ ਹੋਏ ਭਰਾ ਦਾ ਮਾਨ ਤਾਨ ਜ਼ਰੂਰ ਮਾੜਾ ਮੋਟਾ ਜੋ ਵੀ ਹੋਇਆ ਕਰਾਂਗੇ।
ਬੱਚਾ ਇਹਨੇ ਕੀ ਦਿੱਤਾ?
ਇਹਨੇ ਬੱਚਾ ਜੀ ਆਪਦੇ ਨਾਲ ਦਾ ਹੀ ਆਈ, ਸੇਮ ਡੱਬਾਂ ਵਾਲਾ ਹੀ।
ਠੀਕ ਹੈ।
ਥੋੜਾ ਇਹ ਵੀ ਖੁੱਲੀ ਆਈ ਕਰਕੇ ਧੱਕਾ ਕਰਦੀ ਹੈ ਬੈੜ।
ਹੂੰ
ਚੋਣ ਲੱਗਿਆ ਇੱਕ ਨੰਬਰ ਜੀ, ਮੋਟੀ ਮੋਟੀ ਧਾਰ ਆ।
ਠੀਕ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਦੱਸੋ, ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਚੰਗੀ ਵੱਡੀ ਵੈੜ ਹੈ ਵੀ। ਕਮਾਲ ਆ।
ਲੈ ਚੱਲ ਪੁੱਤ ਅੰਦਰ।
ਸੋ ਇਹ ਦੱਸੋ ਅੱਜ ਦੀ ਵੀਡੀਓ ਦੀਆਂ ਚਾਰ ਗਾਵਾਂ ਸੀਗੀਆਂ ਵਿਕਰੀ ਵਾਲੀਆਂ ਤੇ ਚਾਰੇ ਦਿਖਾਤੀਆਂ ਤੁਹਾਨੂੰ। ਬਾਕੀ ਤੁਹਾਡਾ ਕੰਮ ਹੈ ਜਿਹੜਾ ਨਗ ਖਰੀਦਣਾ ਚਾਹੁੰਦੇ ਹੋ ਉਹਦੀ ਤੁਸੀਂ ਤਸੱਲੀ ਕਰਨੀ ਆ, ਆਪਦੀ ਸਮਝ ਨਾਲ ਖਰੀਦੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।